ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਇੱਕ ਨਿਵੇਕਲੀ ਪਹਿਲਕਦਮੀ ਕਰਦਿਆਂ ਆਪਣੇ ਹਲਕੇ ਅਧੀਨ ਆਉਂਦੇ ਸਾਰੇ ਸਰਕਾਰੀ ਸਕੂਲਾਂ ਦੇ ਮੁਖੀਆਂ ਤੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ, ਜਿਨ੍ਹਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਨੂੰ ਸਫਲਤਾ ਦਾ ਜਾਮਾ ਪਹਿਨਾਉਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ।
ਪ੍ਰੋਗਰਾਮ ਸੀਗਾ ਜਿਹੜਾ ਅਧਿਆਪਕਾਂ ਨੂੰ ਸਨਮਾਨ ਕੀਤਾ।
ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸਾਡਾ ਅਹ, ਮੇਰੇ ਹਲਕੇ ਦੇ ਵਿੱਚ ਬਹੁਤ ਵਧੀਆ ਰਿਹਾ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਅਹ, ਹਰਜੋਤ ਸਿੰਘ ਬੈਂਸ ਜੀ, ਸਾਡੇ ਸਿੱਖਿਆ ਮੰਤਰੀ ਦਾ ਧੰਨਵਾਦ ਕਰਦੇ ਹਾਂ। ਸੋ ਬੜਾ ਚੰਗਾ ਜਿਹੜਾ ਪ੍ਰੋਗਰਾਮ ਉਹ ਰਿਹਾ ਤੇ ਮੇਰੇ ਤਕ- ਹਲਕੇ ਦੇ ਤਕਰੀਬਨ ਆਪਾਂ ਕਵਰ ਅਪ ਕਰ ਲਿਆ ਹੈਗਾ। ਸੋ ਅਹ, ਇਹਦੇ ਵਿੱਚ ਸਾਡਾ ਬਹੁਤ ਸਾਰੇ ਟੀਚਰਾਂ ਨੇ, ਬਹੁਤ ਸਾਰੀ ਫੈਕਲਟੀ ਨੇ, ਸਾਰੇ ਲੋਕਾਂ ਨੇ ਬਹੁਤ ਸਾਥ ਦਿੱਤਾ। ਪੰਚਾਂ, ਸਰਪੰਚਾਂ, ਪੰਚਾਇਤਾਂ, ਹਰ ਇੱਕ ਬੰਦੇ ਨੇ ਬਹੁਤ ਸਾਥ ਦਿੱਤਾ। ਸੋ ਅਹ, ਮੇਰਾ ਆਪਣਾ ਮਨ ਸੀ ਅਹ, ਕਿ ਆਪਾਂ ਜਿਹੜੇ ਟੀਚਰਸ ਅਸੀਂ ਗਏ ਜਦੋਂ, ਸਾਡਾ ਬਹੁਤ ਸਨਮਾਨ ਕੀਤਾ, ਬਹੁਤ ਰਿਗਾਰਡ ਕੀਤਾ ਤੇ ਮੈਂ ਖੁਦ ਵੀ ਅਹ, ਬਹੁਤ ਸਨਮਾਨ ਕਰਦਾ ਟੀਚਰਾਂ ਦਾ ਜੇ- ਤੇ ਮੈਨੂੰ ਲੱਗਦਾ ਸੀ ਕਿ ਆਪਾਂ ਨੂੰ ਇਹਨਾਂ ਨੂੰ ਅਹ, ਇੱਕ ਗੈਟ ਟੂਗੇਦਰ ਕਰਕੇ ਐਪਰੀਸ਼ੀਏਸ਼ਨ ਜਿਹੜੀ ਆ ਉਹ ਬਣਦੀ ਆ, ਉਹ ਕੀਤੀ ਜਾਵੇ। ਸੋ ਅੱਜ ਆਪਾਂ ਨੇ ਇੱਥੇ ਜਿੰਨੇ ਵੀ ਟੀਚਰ ਸੀਗੇ ਉਹ ਸਾਰੇ ਬੁਲਾਏ ਨੇ ਤੇ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਉਹ ਸਾਰੇ ਬੁਲਾਏ ਨੇ ਤੇ ਇਹਨਾਂ ਨੂੰ ਜਿਹੜਾ ਐਪਰੀਸ਼ੀਏਟ ਕੀਤਾ ਜਾ ਰਿਹਾ। ਸੋ ਅੱਛਾ ਅੱਛੀ ਗੈਟ ਟੂਗੇਦਰ ਜਿਹੜੀ ਕੋਈ ਆ ਤੇ ਇੱਕ ਨਿਵੇਕਲੀ ਹੈ ਆਪਣੇ ਆਪ 'ਚ। ਮੈਂ ਅਹ, ਦੱਸਦਾ ਤੁਹਾਨੂੰ ਕਿ ਦੋ ਟੀਚਰ ਤਾਂ ਵੀ ਕਹਿੰਦੇ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਸਾਨੂੰ ਇਹ ਐਕਸਪੀਰੀਅੰਸ ਹੋਇਆ, ਚੰਗਾ ਐਕਸਪੀਰੀਅੰਸ ਹੋਇਆ, ਤੋ ਚੰਗਾ ਲੱਗਿਆ। ਬਾਕੀ ਅਹ, ਜਿਵੇਂ ਵੀ ਹੋਊਗਾ, ਅੱਗੇ ਵੀ ਇਦਾਂ ਹੀ ਕਰਦੇ ਰਹਾਂਗੇ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਹੜੇ ਟੀਚਰ ਨੇ ਉਹ ਸਾਡੇ ਅਹ, ਦੇਸ਼ ਦੇ ਲਈ, ਹਰ ਇੱਕ ਦੇਸ਼ ਦੇ ਲਈ ਉਹ ਇੱਕ ਬੈਕਬੋਨ ਸਾਬਿਤ ਹੁੰਦੇ ਨੇ, ਕਿਉਂਕਿ ਜੇ ਟੀਚਰ ਚੰਗੇ ਨੇ ਤਾਂ ਸ- ਜਿਹੜਾ ਬੱਚੇ ਜਿਹੜੇ ਨੇ ਉਹ ਵਧੀਆ ਪੜ੍ਹ ਲਿਖਣਗੇ ਤੇ ਅੱਗੇ ਜਾਣਗੇ ਤੇ ਭਵਿੱਖ ਜਿਹੜਾ ਉੱਜਵ- ਉੱਜਵਲ ਹੋਊਗਾ। ਇਹਦੇ ਨਾਲ ਨਾਲ ਆਪਾਂ ਇਹਨਾਂ ਦਾ ਬਣਦਾ ਜਿਹੜਾ ਸਨਮਾਨ ਆ ਉਹ ਵੀ ਅਹ, ਕਰਿਆ ਜਾਵੇ। ਸੋ ਮੈਂ ਪੰ- ਅਮ, ਆਪਣੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਹੈ। ਸੋ ਮੈਨੂੰ ਲੱਗਦਾ ਕਿ ਸਾਰੇ ਜਣੇ ਖੁਸ਼ ਵੀ ਹੋਣਗੇ ਤੇ ਸਾਰੇ ਚੰਗਾ ਅੱਗੇ ਨੂੰ
ਸਰ, ਕਿਵੇਂ ਮਨ ਦੇ ਵਿੱਚ ਆਇਆ ਤੁਹਾਡੇ ਇਹ ਉਪਰਾਲਾ ਕਰਨ ਦਾ?
ਇਹ ਮਨ ਦੇ ਵਿੱਚ ਏਦਾਂ ਜੀ, ਅਹ, ਜਦੋਂ ਮੈਂ ਜਾਂਦਾ ਸੀਗਾ ਉੱਥੇ ਬਹੁਤ ਸਨਮਾਨ ਅਹ, ਦਿੰਦੇ ਸੀ ਸਾਰੇ ਹੀ ਟੀਚਰ ਤੇ ਆਪਣਾ ਅਹ, ਪੂਰਾ ਉਹਨਾਂ ਨੇ ਸੌ ਪਰਸੈਂਟ ਐਫਰਟ ਕੀਤਾ ਅਹ, ਸਿੱਖਿਆ ਕ੍ਰਾਂਤੀ ਨੂੰ ਸਕਸੈਸਫੁਲ ਕਰਨ ਦੇ ਲਈ। ਸੋ ਪਿਛਲੇ ਸਮਿਆਂ ਦੌਰਾਨ ਦੇਖਿਆ ਆਪਾਂ ਅਣਗੌਲਾ ਕੀਤਾ ਗਿਆ ਸਾਰਿਆਂ ਨੂੰ, ਅਹ ਪਰ ਮੇਰੇ ਮਨ 'ਚ ਇਹ ਸੀਗਾ ਕਿ ਆਪਾਂ ਇਹਨਾਂ ਨੂੰ ਸਨਮਾਨ ਜ਼ਰੂਰ ਦਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਮੈਂ ਤਾਂ ਦੱਸ ਦੇਣਾ ਚਾਹੁੰਦਾ ਕਿ ਮੈਂ ਖੁਦ ਵੀ ਇੱਕ ਟੀਚਰ ਹਾਂ, ਬੀਐਡ ਕੀਤੀ ਹੋਈ ਹੈ। ਸੋ ਮੈਨੂੰ ਮੈਨੂੰ ਆਪਣੀ ਜਮਾਤ ਦੇ ਤੇ ਆਪਣੀ ਕਲਾਸ ਦੇ ਲੋਕ ਲੱਗਦੇ ਨੇ। ਸੋ ਮੈਨੂੰ ਲੱਗਦਾ ਕਿ ਮੈਂ ਇਹਨਾਂ ਦੇ ਨਾਲ ਅਹ, ਇੱਕ ਰਾਬਤਾ ਜਿਹੜਾ ਉਹ ਮੇਰਾ ਵਧੀਆ ਬਣਿਆ ਰਹੇ ਤੇ ਕੰਫਰਟ ਜ਼ੋਨ 'ਚ ਅਸੀਂ ਸਾਰੇ ਕੰਮ ਕਰੀਏ ਇੱਕ ਦੂਜੇ ਨਾਲ।
ਸਰ, ਪੰਜਾਬ 'ਚ ਪਹਿਲਾ ਉਪਰਾਲਾ ਜੀ ਇਹ?
ਮੇਰੇ ਖਿਆਲ 'ਚ ਪਹਿਲਾਂ ਆਪਣਾ ਹੀ ਹੋਊਗਾ ਪੰਜਾਬ ਦੇ ਵਿੱਚ, ਹਾਲੇ ਤੱਕ ਤਾਂ ਕੋਈ ਮੈਨੂੰ ਅਹ, ਦੇਖਣ ਨੂੰ ਨਹੀਂ ਮਿਲਿਆ। ਬਾਕੀ ਇਹ ਸਾਰਾ ਹੋ ਅਹ, ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਸਾਰਾ ਚੱਲ ਰਿਹਾ। ਸੋ ਅਹ, ਉਹਨਾਂ ਦੀ ਦਿਸ਼ਾ ਨਿਰਦੇਸ਼ ਨੇ, ਉਹਨਾਂ ਦਾ ਗਾਈਡੈਂਸ ਚੰਗੀ ਆ, ਸੋ ਅਸੀਂ ਸਾਰੇ ਚੰਗਾ ਕੰਮ ਕਰਨ ਲੱਗੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕਮਲਜੀਤ ਕੌਰ ਹੈ। I am working as Deputy D O Fatehgarh Sahib. ਅੱਜ ਜੋ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਸਕੂਲਾਂ ਦੇ ਵਿੱਚ ਕੋਆਪਰੇਸ਼ਨ ਦੇ ਨਾਲ ਕੰਮ ਕੀਤਾ ਗਿਆ, ਉਹਨੂੰ ਐਪਰੀਸ਼ੀਏਟ ਕਰਨ ਦੇ ਲਈ ਸਾਡੇ ਮਾਣਯੋਗ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਦੇ ਵੱਲੋਂ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ ਹੈ, ਜਿਹਦੇ ਵਿੱਚ ਸਾਰੇ ਅਧਿਆਪਕਾਂ ਦਾ ਸਨਮਾਨ ਕੀਤਾ ਜਾਂਦਾ ਹੈ, ਸਾਰੇ ਸਕੂਲ ਮੁਖੀ, ਸਾਡੇ ਪ੍ਰਿੰਸੀਪਲ ਸਾਹਿਬਾਨ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਔਰ ਮੇਰੀ ਪੂਰੀ ਲਾਈਫ ਦੇ ਵਿੱਚ ਵੀ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸੇ ਵਿਧਾਇਕ ਦੇ ਵੱਲੋਂ ਆਪਣੀ ਜੇਬ ਦੇ ਵਿੱਚੋਂ ਪੈਸਾ ਕਰਕੇ ਇਹ ਉਪਰਾਲਾ ਕੀਤਾ ਗਿਆ ਕਿ ਉਹਨਾਂ ਨੇ ਟੀਚਰਸ ਨੂੰ ਐਪਰੀਸ਼ੀਏਟ ਕੀਤਾ ਹੈ ਔਰ ਟੀਚਰਸ ਨੂੰ ਉਹ ਥੈਂਕਫੁਲ, ਅਸੀਂ ਸਾਰੇ ਵਿਭਾਗ ਦੇ ਵੱਲੋਂ ਉਹਨਾਂ ਦੇ ਥੈਂਕਫੁਲ ਹੈਗੇ ਆ, ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਇਹ ਇੱਕ ਨਿਵੇਕਲਾ ਕਿਸਮ ਦਾ ਕਾਰਜ ਹੈਗਾ। ਸਾਰੇ ਅਧਿਆਪਕ ਸਾਹਿਬਾਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਸਰ ਦੇ ਵੱਲੋਂ ਸਾਨੂੰ ਸਪੈਸ਼ਲੀ ਬੁਲਾ ਕੇ ਲੰਚ ਕਰਵਾਇਆ ਗਿਆ, ਸਨਮਾਨ ਕੀਤਾ ਗਿਆ ਤੇ ਇਹ ਹਰ ਇੱਕ ਦੇ ਲਈ ਬਹੁਤ ਪ੍ਰਾਊਡ ਵਾਲੀ ਗੱਲ ਹੈ। ਇਸ ਲਈ ਮੈਂ from the department, from the core of my heart ਸਾਰਿਆਂ ਦਾ, ਐਮਐਲਏ ਸਾਹਿਬ ਦਾ, ਉਹਨਾਂ ਦੀ ਟੀਮ ਦਾ ਬਹੁਤ thank you ਕਰਦੀ ਹਾਂ ਜੀ। ਬਹੁਤ ਬਹੁਤ ਸ਼ੁਕਰੀਆ।
प्रॉपर्टी बेचने और खरीदने के लिए संपर्क करें फेयर डील प्रॉपर्टीज।